ਤੁਸੀਂ ਦੇਖ ਰਹੇ ਹੋ 24 Punjab News ਚੈਨਲ। ਬੁਢਲਾਡਾ ਵਿਖੇ ਨਵ ਨਿਯੁਕਤ ਐਸਐਚਓ ਭੁਪਿੰਦਰ ਸਿੰਘ ਨੇ ਬਤੌਰ ਐਸਐਚਓ ਥਾਣਾ ਅਹੁਦਾ ਸੰਭਾਲਿਆ। ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਉਹਨਾਂ ਨੇ ਕਿਹਾ ਕਿ ਥਾਣਾ ਸਿਟੀ ਬੁਢਲਾਡਾ ਵਿਖੇ ਬਤੌਰ ਐਸਐਚਓ ਨਿਯੁਕਤ ਕਰਨਾ ਤੇ ਮਾਣਯੋਗ ਹੈ, ਕਿਉਂਕਿ ਐਸਐਸਪੀ ਦੇ ਧੰਨਵਾਦ ਕਰਦੇ ਉਹਨਾਂ ਨੇ ਕਿਹਾ ਕਿ ਐਸਐਚਓ ਵਜੋਂ ਨਿਯੁਕਤੀ ਹੋਣ ਤੇ ਮਾਣ ਵਾਲੀ ਗੱਲ ਹੈ। ਪਹਿਲਾਂ ਵੀ ਬੁਢਲਾਡਾ ਸ਼ਹਿਰ ਵਿਖੇ ਕਾਨੂੰਨੀ ਵਿਵਸਥਾ ਬਣਾਏ ਰੱਖਣ ਲਈ ਹਰ ਸੰਭਵ ਕੋਸ਼ਿਸ਼ ਕੀਤੀ ਜਾਵੇਗੀ ਅਤੇ ਸ਼ਰਾਰਤੀ ਅਨਸਰਾਂ ਨੂੰ ਨਹੀਂ ਬਖਸ਼ਿਆ ਜਾਵੇਗਾ ਅਤੇ ਉਹਨਾਂ ਨੇ ਭਰੋਸਾ ਦਿਵਾਇਆ ਕਿ ਨਸ਼ਿਆਂ ਅਤੇ ਮਾੜੇ ਅਨਸਰਾਂ ਨੂੰ ਸਖਤ ਹੁਕਮ ਜਾਰੀ ਕਰਦੇ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਸਖਤ ਕਾਰਵਾਈਆਂ ਕੀਤੀਆਂ ਜਾਣਗੀਆਂ। ਅਗਰ ਉਹ ਆਪਣੇ ਕਾਰਨਾਮੇ ਤੋਂ ਬਾਜ਼ ਨਾ ਆਏ ਤਾਂ ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਕਾਨੂੰਨੀ ਕਾਰਵਾਈਆਂ ਹੁੰਦੀਆਂ ਨਜ਼ਰ ਆਉਣਗੀਆਂ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਐਸਐਚਓ ਬੁਢਲਾਡਾ।
ਹਾਂਜੀ।
ਹਾਂਜੀ, ਮੈਨੂੰ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਅੱਜ ਮੇਰੀ ਬਤੌਰ ਐਸਐਚਓ ਸਿਟੀ ਬੁਢਲਾਡਾ ਦੀ ਨਵੀਂ ਪੋਸਟਿੰਗ ਕੀਤੀ ਆ। ਮੈਂ ਇੱਥੇ ਪਹਿਲਾਂ ਵੀ ਕੁਝ ਸਮਾਂ ਲਾ ਕੇ ਗਿਆ ਗਾ। ਮੇਰੇ ਵੱਲੋਂ ਬਸ ਇਹੀ ਬੇਨਤੀ ਹੈ ਵੀ ਜਿਹੜੇ ਮਾੜੇ ਅਨਸਰਾਂ ਨੂੰ ਸਖਤੀ ਨਾਲ ਨਜਿੱਠਿਆ ਜਾਊਗਾ ਤੇ ਆਮ ਪਬਲਿਕ, ਭਲੇ ਮਾਨਸਾ ਇਨਸਾਨਾਂ ਦੀ ਰਿਸਪੈਕਟ ਕੀਤੀ ਜਾਊਗੀ। ਉਹਨਾਂ ਨੂੰ ਆਉਣ ਵਾਸਤੇ ਦਰਵਾਜ਼ੇ ਖੁੱਲ੍ਹੇ ਨੇ, ਆਪਦੇ ਕੰਮ ਧੰਦੇ ਜਦੋਂ ਮਰਜ਼ੀ ਆ ਕੇ ਦੱਸ ਸਕਦੇ ਨੇ, ਕੋਈ ਕਿਸੇ ਤਰ੍ਹਾਂ ਹੋਵੇ, ਮਾੜੇ ਅਨਸਰਾਂ ਵਾਸਤੇ ਸਖਤੀ ਕੀਤੀ ਜਾਊਗੀ।
ਹਾਂਜੀ।
ਹਾਂਜੀ, ਜੋ ਟ੍ਰੈਫਿਕ ਦੀ ਸਮੱਸਿਆ ਬਾਰੇ ਤੁਸੀਂ ਦੱਸਿਆ ਮੈਨੂੰ, ਟ੍ਰੈਫਿਕ ਦੀ ਸਮੱਸਿਆ ਨਹੀਂ ਕੋਈ ਇਸ ਤਰ੍ਹਾਂ ਦੀ ਆਉਣ ਦੇਵਾਂਗੇ। ਆਪਣੇ ਕੋਲ ਟ੍ਰੈਫਿਕ ਕਰਮਚਾਰੀ ਹੈਗੇ ਨੇਗੇ, ਬਾਕੀ ਆਮ ਪੁਲਿਸ ਵੀ ਆਪਣੀ ਜਿਹੜੀ ਪੀਸੀਆਰ ਵਗੈਰਾ ਨੇ, ਇਸ ਕਰਕੇ ਇਹਨਾਂ ਨੂੰ ਲਾ ਕੇ ਟ੍ਰੈਫਿਕ ਦਾ ਸਮੱਸਿਆ ਹੱਲ ਕੀਤੀ ਜਾਊ।